P S S S B ਦੀ ਐਗਜ਼ਾਮ ਲਿਸਟ ਜਾਰੀ ਹੋ ਚੁੱਕੀ ਹੈ ਜੀ। ਕਈ ਜ਼ਿਆਦਾ ਪੇਪਰ ਨੇ ਜਿਹੜੇ ਉਹਨਾਂ ਨੇ ਦੱਸ ਦਿੱਤੇ ਨੇ ਭਈ ਕਦੋਂ ਕਦੋਂ ਹੋਣਗੇ। ਆਪਾਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਇੰਪੋਰਟੈਂਟ ਹੈ ਨੇ, ਆਪਣੇ ਕੰਮ ਦੇ ਹੈਗੇ ਆ ਜਾਂ ਨਹੀਂ ਹੈਗੇ। ਐਨੀਮਲ ਹਸਬੈਂਡਰੀ ਦੇ ਵਿੱਚ ਆਇਆ ਸੀ, ਜੂਨੀਅਰ ਜੂਨੀਅਰ ਸਕੇਲ ਸਟੈਨੋਗ੍ਰਾਫਰ ਆਈ ਸੀ। ਇਹਦਾ ਤੁਹਾਡਾ ਐਗਜ਼ਾਮ ਕਿਹਾ ਕਹਿੰਦਾ ਅਸੀਂ ਭਾਈ ਇਕੱਤੀ ਤਰੀਕ ਨੂੰ ਲਵਾਂਗੇ। ਜਿਹੜੀ ਇਕੱਤੀ ਤਰੀਕ ਤੁਹਾਡੀ ਆਏਗੀ, ਇੱਥੇ ਤੁਹਾਡਾ ਹੋਏਗਾ। ਉਸ ਤੋਂ ਬਾਅਦ ਸਕਿੱਲ ਟੈਸਟ ਹੈ ਜਿਹੜਾ ਪੰਦਰਾਂ ਤਰੀਕ ਨੂੰ ਹੋ ਜਾਏਗਾ। ਇਸੇ ਦੇ ਵਿੱਚ ਡਿਪਾਰਟਮੈਂਟ ਆਫ ਸਾਇੰਸ, IT ਜਾਂ ਐਨਵਾਇਰਮੈਂਟ ਦੇ ਵਿੱਚ ਕਈ ਪੋਸਟਾਂ ਆਈਆਂ ਸੀ, ਗਲਾਸ ਬਲੋਅਰ ਤੋਂ ਲੈ ਕੇ ਕਲਰਕ ਦੀਆਂ ਸਾਰੀਆਂ ਪੋਸਟਾਂ ਆਈਆਂ ਸੀ, ਉਹ ਆਪਾਂ ਦੇਖ ਲੈਂਦੇ ਹਾਂ। ਤਾਂ ਇਹਨਾਂ ਦੇ ਵਿੱਚ ਇਹ ਕਹਿ ਰਿਹਾ, ਕਹਿੰਦਾ ਭਾਈ ਅਸੀਂ steno typist, clerk cum D E O, glass blower, librarian, A C operator, programmer, junior environmental engineer, junior scientific officer, assistant programmer, caretaker, law officer, data entry operator। ਇਹ ਤੇ ਆਪਾਂ ਵੀਡੀਓ ਬਣਾਈ ਸੀ, ਤੁਹਾਨੂੰ ਮੈਂ ਦੱਸਿਆ ਸੀ। ਇਹਨਾਂ ਸਾਰਿਆਂ ਦੇ ਕਹਿੰਦਾ ਭਾਈ ਤੁਹਾਡਾ ਜਿਹੜਾ ਐਗਜ਼ਾਮ ਹੈਗਾ, ਸਟੈਨੋ ਟਾਈਪਿਸਟ ਦਾ ਇਕੱਤੀ ਨੂੰ ਛੱਡ ਕੇ ਤੇ clerk and data entry operator ਦਾ ਚੌਦਾਂ ਨੂੰ ਛੱਡ ਕੇ, ਚੌਦਾਂ ਆਉਣ ਵਾਲੀ ਸੈਪਟੈਂਬਰ ਦੀ, ਠੀਕ ਹੈ, ਉਹਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਮੈਂ ਦੱਸਿਆ, ਇਹਨਾਂ ਦਾ ਉਨੱਤੀ ਸੈਪਟੈਂਬਰ ਨੂੰ ਹੋਏਗਾ ਕਹਿੰਦਾ ਐਗਜ਼ਾਮ। ਟੈਂਟੇਟਿਵ ਹੈ, ਪਹਿਲਾਂ ਦੱਸ ਰਿਹਾ ਮੈਂ, ਟੈਂਟੇਟਿਵ ਮਤਲਬ ਕਿ ਬਦਲਿਆ ਜਾ ਸਕਦਾ ਹੈਗਾ, ਠੀਕ ਹੈ। ਤਾਂ ਇਸ ਤੋਂ ਅੱਗੇ ਜਾ ਸਕਦਾ ਹੈਗਾ, ਪੂਰੇ ਚਾਂਸਸ ਹੈਗੇ ਨੇ। ਤਾਂ ਇਹਨਾਂ ਦੀ ਉਨੱਤੀ ਤਰੀਕ ਹੈ ਜਿਹੜੀ ਉਹ ਰੱਖੀ ਗਈ ਹੈ ਇੱਥੇ ਤੱਕ। ਇਸ ਤੋਂ ਇਲਾਵਾ ਆਪਣੇ ਕੋਲ ਦੋ ਨੇ ਲਾਇਬ੍ਰੇਰੀ ਸਹਾਇਕ ਦੀਆਂ ਪੋਸਟਾਂ ਜਿਹੜੀਆਂ ਆਈਆਂ ਸੀ, ਉਹਨਾਂ ਦਾ ਵੀ ਉਨੱਤੀ ਤਰੀਕ ਨੂੰ ਕਹਿੰਦਾ ਭਾਈ ਐਗਜ਼ਾਮ ਹੋਊਗਾ। ਸਹਾਇਕ ਲਾਇਬ੍ਰੇਰੀਅਨ ਦੀਆਂ ਲੈਂਗੁਏਜ ਡਿਪਾਰਟਮੈਂਟ ਦੇ ਵਿੱਚ ਆਈਆਂ ਸੀ, ਉਨੱਤੀ ਨੂੰ ਹੋਊਗਾ। ਤੇ Department of Cultural Affairs librarian ਦੀ ਜਿਹੜੀ ਇੱਕ ਪੋਸਟ ਆਈ ਸੀ, ਉਹਦਾ ਵੀ ਉਨੱਤੀ ਤਰੀਕ ਨੂੰ ਹੋਊਗਾ।